ਜੋ ਹਰਿਆਣੇ ਦੇ ਵਿੱਚ Mahapanchayat ਚੱਲ ਰਹੀ ਹੈ, ਉਹਦੇ ਵਿੱਚ ਟਿਕੈਤ ਸਾਹਿਬ ਦਾ ਬਿਆਨ ਮੈਂ ਪੜ੍ਹ ਰਿਹਾ ਸੀ, ਦੈਨਿਕ ਭਾਸਕਰ ਵਾਲਿਆਂ ਨੇ ਲਾਇਆ ਰੱਖਿਆ ਹੈ। ਉਹ ਖਨੌਰੀ ਅੰਦੋਲਨ ਤੇ, ਯਾਨੀ ਜੋ ਢਾਬੀ ਗੁੱਜਰਾਂ ਇਸ ਵੇਲੇ ਚੱਲ ਰਿਹਾ, ਤਾਂ ਉਹਦੇ ਤੇ ਸਵਾਲ ਚੁੱਕ ਰਹੇ ਨੇ। ਉਹ ਕਹਿ ਰਹੇ ਨੇ ਕਿ ਜੀ ਇਹ ਤੇ ਕੇਂਦਰ ਦਾ ਹੈ, ਕੇਂਦਰ ਇਸ ਨੂੰ ਲੰਮਾ ਖਿੱਚਣਾ ਚਾਹੁੰਦਾ ਹੈ, ਵਗੈਰਾ ਵਗੈਰਾ। ਮਤਲਬ ਕਿ ਹੋ ਗਈ ਨਾ ਉਹੀ ਗੱਲ, ਮਤਲਬ ਉਹੀ ਗੱਲ ਜਿਹੜੀ ਹੈ ਹੋ ਗਈ। ਮੈਂ ਜਿਹੜੀ ਤੁਹਾਨੂੰ ਵਾਰ-ਵਾਰ ਕਹਿ ਰਿਹਾ ਸੀਗਾ ਕਿ ਇਹਨਾਂ ਦੇ ਮਤਭੇਦ ਬਹੁਤ ਦੂਰ ਤੱਕ ਗਏ ਚਲੇ ਆ। ਤਾਂ ਮੈਨੂੰ ਨਹੀਂ ਲੱਗਦਾ ਕਿ ਆਪਾਂ ਜੇ ਨਿਕਟਵਰਤੀ ਨੇੜਲੇ ਭਵਿੱਖ ਦੇ ਵਿੱਚ ਏਕੇ ਦਾ ਦੇਖੀਏ ਤਾਂ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਦਾ ਏਕਾ ਹੋਣ ਦੀ ਸੰਭਾਵਨਾ ਹੈ। ਤੇ ਇਸ ਕਰਕੇ ਬਈ ਜਿੱਦਾਂ ਡੱਲੇਵਾਲ ਸਾਹਿਬ ਬਾਰੇ ਪਵਨ ਗਿੱਲ ਜੀ ਕਹਿ ਰਹੇ ਆ, ਹਾਂਜੀ ਸਿਹਤ ਤਾਂ ਫਿਰ ਢਿੱਲੀ ਹੋਣੀ, ਇੰਨੇ ਦਿਨ ਹੋ ਗਏ ਆ ਜੀ ਮਰਨ ਵਰਤ ਤੇ ਬੈਠਿਆਂ ਨੂੰ। ਪਰ ਤੁਸੀਂ ਵੇਖੋ ਕਿ ਡੱਲੇਵਾਲ ਸਾਹਿਬ ਨੂੰ ਫਿਰ ਇੱਕ ਵਾਰੀ ਕੱਲ੍ਹ ਬੁਲਵਾਇਆ ਗਿਆ ਕਿ ਮੈਂ ਤੁਹਾਡੇ ਦਰਸ਼ਨ ਕਰਨਾ ਚਾਹੁੰਦਾ ਜੀ, ਕਿ ਤੁਸੀਂ ਆਓ ਜੀ, ਸਾਰੇ ਉੱਥੋਂ ਆਓ। ਤਾਂ ਉਹ ਕੀ ਆ, ਸਭ ਉਹੀ ਆ ਰਾਜਨੀਤਿਕ ਜਿੱਦਾਂ ਦਲ ਕਰਦੇ ਆ ਕਿ ਤੇਰੀ ਰੈਲੀ ਛੋਟੀ ਰਹਿ ਜਾਵੇ, ਮੇਰੀ ਰੈਲੀ ਵੱਡੀ ਹੋ ਜਾਵੇ, ਹੈ ਨਾ ਸਾਰਾ। ਫਿਰ ਉਹੀ ਮਾਮਲਾ ਕਿ ਸਾਡਾ ਇਕੱਠ ਭਾਰੂ ਹੋ ਜਾਵੇ, ਸਾਡਾ ਇਕੱਠ ਭਾਰੂ ਹੋ ਜਾਵੇ ਸਾਡਾ। ਤਾਂ ਉਹਦੇ ਵਿੱਚ ਡੱਲੇਵਾਲ ਸਾਹਿਬ ਨੂੰ ਵੀ ਭਾਵਨਾਤਮਕ ਤੌਰ ਤੇ ਮੇਰੇ ਖਿਆਲ ਦੇ ਨਾਲ ਅੱਗੇ ਲਿਆਂਦਾ ਜਾ ਰਿਹਾ। ਤਾਂ ਮੁਕੱਦਰ ਸਿੰਘ ਔਲਖ ਨੂੰ ਲੱਗਦਾ ਹੈ ਕਿ Rakesh Tikait ਦੀ ਗੱਲ ਠੀਕ ਲੱਗਦੀ ਹੈ, ਪਰ Rakesh Tikait ਵੀ ਤੇ ਕਈ ਵਾਰ ਠੀਕ ਨਹੀਂ ਲੱਗਦੇ ਸਾਹਿਬ। ਅਸੀਂ ਕਿੱਧਰ ਜਾਈਏ, ਅਸੀਂ ਕਿੱਧਰ ਜਾਈਏ ਸਰ? ਸੁਖਵੀਰ ਸੰਧੂ ਕਹਿੰਦੇ ਕਿ ਸਰਕਾਰ ਚਾਹੁੰਦੀ ਹੈ ਕਿ ਏਕਾ ਨਾ ਹੋਵੇ। ਬਿਲਕੁਲ, ਤੇ ਉਸੇ ਹੀ ਮਨਸ਼ਾ ਨੂੰ ਸਾਡੇ ਆਗੂ ਪੂਰਿਆਂ ਕਰ ਰਹੇ ਆ, ਚਾਹੇ ਉਹਨਾਂ ਦੀ ਹਉਮੈ ਹੋਵੇ, ਚਾਹੇ ਉਹਨਾਂ ਦੇ ਵਿਅਕਤੀਗਤ ਮਤਭੇਦ ਹੋਣ। ਕਈ ਕਾਰਨ ਹੋ ਸਕਦੇ ਆ, ਮੈਂ ਕਿਸੇ ਇੱਕ ਕਾਰਨ ਦੀ ਨਿਸ਼ਾਨਦੇਹੀ ਤੇ ਨਹੀਂ ਕਰ ਸਕਦਾ ਸਾਹਿਬ, ਕਈ ਕਾਰਨ ਹੋ ਸਕਦੇ ਆ। ਤਾਂ ਉਹਦੇ ਵਿੱਚ ਮੈਂ ਮਤਲਬ ਕਿ ਕਿਸੇ ਇੱਕ ਕਾਰਨ ਜਾਂ ਇੱਕ ਵਜ੍ਹਾ ਨੂੰ ਨਿਸ਼ਾਨਦੇਹੀ ਕਰਕੇ ਨਹੀਂ ਰੱਖ ਸਕਦਾ, ਪਰ ਕਾਰਨ ਬਹੁਤ ਸਾਰੇ ਹੋ ਸਕਦੇ ਆ। ਪਵਨ ਗਿੱਲ ਵੀ ਕਹਿ ਰਹੇ ਨੇ, ਕਹਿੰਦੇ ਜੀ ਸਾਰੇ ਕਿਸਾਨ ਆਗੂ ਜਿਹੜੇ ਇਸ ਵੇਲੇ ਕਹਿ ਲਓ ਕਿਤੇ ਨਾ ਕਿਤੇ ਈਗੋ ਵਿੱਚ ਨੇ। ਤਾਂ ਬਈ ਇਹ ਹੁਣ ਸਵਾਲ ਤਾਂ ਫਿਰ ਜਿਹੜਾ ਕੈਡਰ ਹੈ ਜਾਂ ਜਿਹੜਾ ਪੱਤਰਕਾਰ ਵਰਗ ਹੈ ਉਹਨਾਂ ਨੇ ਕਰਨੇ ਆ, ਪਰ ਇੱਥੇ ਡਰਦਾ ਕੋਈ ਬੋਲਦਾ ਨਹੀਂ sir. Dallewal Sahib is not getting any support. Punjab people are looking frustrate for repeated dharna. Roman ਜੀ ਕਹਿ ਰਹੇ ਨੇ। ਤਾਂ ਕਿੰਨੀ ਕੁ ਦੇਰ ਚੱਲੇਗਾ ਨਾ ਇਹ ਮਹਾ ਪੰਚਾਇਤਾਂ ਦੇ ਦੌਰ, ਧਰਨੇ ਵਗੈਰਾ ਇਤਿਆਦਿਕ? ਤਾਂ ਲੋਕ ਇੱਕ ਮੌਕੇ ਤੇ ਫਿਰ ਤੁਹਾਨੂੰ ਪਤਾ ਹੀ ਆ, ਔਰ ਉਹ ਵੀ ਉਦੋਂ ਜਦੋਂ ਦੋ ਧਿਰਾਂ ਬਰੋਬਰ ਜਿਹੜੀਆਂ ਨੇ ਉਹ ਸਭ ਇਦਾਂ ਹੀ ਚੱਲ ਰਹੀਆਂ ਨੇ। ਤਾਂ ਮਤਲਬ ਕਿ ਇੱਕ ਤੇ ਏਕਾ ਹੈ ਨਹੀਂ, ਦੂਸਰਾ ਕਿ ਸਮਾਨ ਅੰਤਰ ਜਦੋਂ ਐਕਸ਼ਨ ਪ੍ਰੋਗਰਾਮ ਉਲੀਕੇ ਜਾਂਦੇ ਆ ਤਾਂ ਜਨਤਾ ਤੇ ਉਦਾਂ ਹੀ ਦਵੰਦ 'ਚ ਪੈ ਜਾਂਦੀ ਹੈ।
ਪਿੰਦਰ ਬਾਜਵਾ ਕਹਿੰਦੇ ਕਿ Rakesh Tikait ਵੀ ਆਪ ਭਾਜਪਾ ਬੰਦਾ ਹੈ, ਆਪ ਦਾ, ਇਹ ਕਹਿੰਦੇ ਕਿ ਆਪ ਭਾਜਪਾ ਬੰਦਾ ਹੈ, ਭਾਜਪਾ ਦਾ ਬੰਦਾ ਕਹਿ ਰਹੇ ਆ, ਇਹਨਾਂ ਨੇ ਹੀ ਪਹਿਲਵਾਨ ਕੁੜੀਆਂ ਦਾ ਧਰਨਾ ਵੇਚ ਕੇ ਖਾਧਾ। ਹਾਂਜੀ, ਮੈਂ ਤਾਂ ਕਹਿ ਰਿਹਾ ਕਿ ਇਹੋ ਗੱਲਾਂ ਟਿਕੈਤ ਹੋਰਾਂ ਬਾਰੇ ਦੂਜੇ ਕਰਦੇ ਆ, ਇਹ ਦੂਜਿਆਂ ਬਾਰੇ ਆਪ ਗੱਲਾਂ ਕਰਦੇ ਆ। ਸੋ ਕਹਿਣ ਦਾ ਮਤਲਬ ਕਿ ਏਕਾ ਤਾਂ ਕਿਤੇ ਵੀ ਨਹੀਂ ਨਾ ਹੈਗਾ ਸਰ, ਏਕਾ ਤੇ ਕਿਤੇ ਵੀ ਨਹੀਂ ਹੈਗਾ। ਜਦੋਂ ਤੱਕ ਤੁਸੀਂ ਏਕਾ ਨਹੀਂ ਕਰੋਗੇ ਤਾਂ ਮੇਰੇ ਖਿਆਲ ਦੇ ਨਾਲ ਮੁਸ਼ਕਲ ਹੈ ਸਰ। ਤੇ ਇਸ ਧਰਨੇ ਮੁਜ਼ਾਹਰੇ ਦੀ ਜਿਹੜੀ ਰਣਨੀਤੀ ਹੈ, ਜਾਂ ਮਰਨ ਵਰਤ ਜਾਂ ਦਿੱਲੀ ਜਦੋਜਹਿਦ ਜਾਣ ਦੀ, ਇਸ ਤੋਂ ਇਲਾਵਾ Mahapanchayat, ਤਾਂ ਉਹਦੇ ਵਿੱਚ ਸਭ ਤੋਂ ਜ਼ਰੂਰੀ ਚੀਜ਼ ਤੇ ਇਹੋ ਹੈ ਕਿ ਪਹਿਲਾਂ ਸਭ ਤੋਂ ਮੇਰਾ ਮੰਨਣਾ ਇਹ ਹੈ ਕਿ ਸਭ ਤੋਂ ਪਹਿਲਾਂ ਜਿਹੜਾ ਇਸ ਵੇਲੇ ਏਜੰਡਾ ਜਿਹੜਾ ਉਹ ਸੈੱਟ ਹੋਣਾ ਚਾਹੀਦਾ ਕਿ ਜੋ ਨਵਾਂ ਖੇਤੀ ਖਰੜਾ ਆਇਆ ਇਸ ਨੂੰ ਪੂਰਨ ਤੌਰ ਤੇ ਦੇਸ਼ ਭਰ ਦੇ ਵਿੱਚੋਂ ਰੱਦ ਕਰਵਾਇਆ ਜਾਵੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਆਪੋਜੀਸ਼ਨ ਨੂੰ ਬਹੁਤ ਹੱਦ ਤੱਕ ਮਜ਼ਬੂਤ ਹਿੱਕ ਡਾਹ ਕੇ ਇਹਦੇ ਵਿਰੁੱਧ ਡਟਣ ਵਾਸਤੇ ਪ੍ਰੇਰਿਤ ਕਰਨਾ ਚਾਹੀਦਾ, ਲਾਮਬੰਦ ਕਰਨਾ ਚਾਹੀਦਾ। ਮੇਰਾ ਐਸਾ ਮੰਨਣਾ ਹੈ। ਮੈਂ ਕੋਈ ਨਾ ਤਾਂ ਕਿਸਾਨ ਆਗੂ ਹਾਂ, ਨਾ ਹੀ ਮੈਂ ਕਿਸੇ ਤੇ ਕੋਈ ਆਪਣੀ ਰਾਏ ਥੋਪ ਸਕਦਾ। ਇਹ ਮੇਰਾ ਆਪਣਾ ਵਿਅਕਤੀਗਤ ਨਜ਼ਰੀਆ ਹੈ, ਠੀਕ ਹੈ ਜੀ। ਮੇਰਾ ਵਿਅਕਤੀਗਤ ਨਜ਼ਰੀਆ ਹੈ ਕਿ ਦੂਜੀਆਂ ਲੜਾਈਆਂ ਕਿਸਾਨੀ ਨਾਲ ਜੁੜੀਆਂ ਕਦੇ ਖਤਮ ਨਾ ਹੋਈਆਂ ਨਾ ਹੋਣਗੀਆਂ, ਪਰੰਤੂ ਜੋ ਇਸ ਵੇਲੇ ਏਪੀਐਮਸੀ ਨੂੰ ਤੋੜਨ ਵਾਸਤੇ ਫਾਈਨਲ ਅਸੌਲਟ ਕੀਤਾ ਗਿਆ ਹੈ, ਫਾਈਨਲ ਅਸੌਲਟ ਕਹਿ ਲਓ, ਆਖਰੀ ਹੱਲਾ ਕਹਿ ਲਓ, ਉਹ ਜੋ ਹੈ ਫਾਈਨਲ ਅਸੌਲਟ, ਤਾਂ ਉਹਨੂੰ ਕਿਤੇ ਨਾ ਕਿਤੇ ਬਈ ਮੇਰੇ ਖਿਆਲ ਦੇ ਨਾਲ ਪਛਾੜਨ ਵਾਸਤੇ, ਨਹੀਂ ਤਾਂ ਉਹ ਸਭ ਕੁਝ ਹੀ ਖਤਮ ਕਰ ਦੇਗਾ। ਨਾ ਤੁਹਾਡੀ ਐਮਐਸਪੀ ਬਚਣੀ ਆ, ਨਾ ਤੁਹਾਡੀ ਮੰਡੀ ਬਚਣੀ ਆ, ਨਾ ਤੁਹਾਡਾ ਕਿਸਾਨ ਬਚਣਾ। ਤਾਂ ਸਭ ਤੋਂ ਜ਼ਰੂਰੀ ਹੈ ਕਿ ਸਭ ਤੋਂ ਪਹਿਲਾਂ ਇੱਕ ਨੁਕਾਤੀ ਏਜੰਡਾ ਨਿਰਧਾਰਿਤ ਕਰਕੇ ਦੇਸ਼ ਦੀ ਜਿਹੜੀ ਆਪੋਜੀਸ਼ਨ ਹੈ ਉਸ ਨੂੰ ਬੁਲੰਦ ਕਰ ਦਿੱਤਾ ਜਾਵੇ, ਲਾਮਬੰਦ ਕਰ ਦਿੱਤਾ ਜਾਵੇ ਕਿ ਭਾਈ ਜੇ ਕੱਲ ਨੂੰ ਇਹ ਲੈ ਕੇ ਆਉਂਦੇ ਨੇ ਸਦਨ ਦੇ ਵਿੱਚ, ਸੰਸਦ ਦੇ ਵਿੱਚ, ਤਾਂ ਐਟ ਲੀਸਟ ਰਾਜ ਸਭਾ 'ਚ ਇਹਨੂੰ ਰੋਕੋ ਜਾਂ ਲੋਕ ਸਭਾ 'ਚ ਰੋਕੋ। ਤੇ ਆਪਾਂ ਨੂੰ ਪਤਾ ਚਾਹੇ ਵਕਫ ਬੋਰਡ ਦਾ ਬਿੱਲ ਹੋਵੇ, ਚਾਹੇ ਆਪਾਂ ਕੁਝ ਹੋਰ ਬਿੱਲ ਦੇਖੇ ਆ, ਮੋਦੀ ਸਰਕਾਰ ਬੈਕਫੁੱਟ ਤੇ ਚਲੇ ਗਈ। ਮੋਦੀ ਸਰਕਾਰ ਬੈਕਫੁੱਟ ਤੇ ਚਲੇ ਗਈ। ਕਿਉਂ? ਕਿਉਂਕਿ ਆਪੋਜੀਸ਼ਨ ਇਸ ਵੇਲੇ ਹਿਸਟਰੀ ਦੀਆਂ ਤਗੜੀਆਂ ਆਪੋਜੀਸ਼ਨਸ ਦੇ ਵਿੱਚੋਂ ਇੱਕ ਹੈ। ਸੋ ਇਸ ਕਰਕੇ ਸਭ ਤੋਂ ਜ਼ਰੂਰੀ ਮੈਂ ਤੇ ਇਹ ਸਮਝਦਾ ਹਾਂ ਕਿ ਕਿਸਾਨ ਆਗੂ ਇਹ ਕੰਮ ਕਰਨ ਸਾਰੇ ਰਲ ਕਿ ਏਪੀਐਮਸੀ ਬਚਾਉਣ ਵਾਸਤੇ ਬਾਈ ਤੁਸੀਂ ਇਕਜੁੱਟ ਹੋਵੋ, ਇੱਕਮਤ ਹੋਵੋ, ਤੇ ਉਸ ਤੋਂ ਬਾਅਦ ਆਪੋਜੀਸ਼ਨ ਨੂੰ ਕਹੋ ਕਿ ਤੁਹਾਡੀ ਹੁਣ ਜ਼ਿੰਮੇਵਾਰੀ ਬਣਦੀ ਆ, ਠੀਕ ਹੈ ਨਾ। ਨਿਤਿਸ਼ ਵਰਗੇ ਪਹਿਲਾਂ ਹੀ ਅੰਡਰ ਪ੍ਰੈਸ਼ਰ ਨੇ, ਇਸ ਤੋਂ ਇਲਾਵਾ ਨਾਇਡੂ ਵਰਗੇ ਜਿਹੜੇ ਨੇਤਾ ਹੈਗੇ ਨੇ ਜਿਨ੍ਹਾਂ ਦੀ ਸਪੋਰਟ ਦੇ ਨਾਲ ਭਾਜਪਾ ਚੱਲ ਰਹੀ ਹੈ, ਉਹਨਾਂ ਨੂੰ ਅੰਡਰ ਪ੍ਰੈਸ਼ਰ ਕਰਕੇ ਇਹ ਜਿਹੜਾ ਨਵਾਂ ਖੇਤੀ ਖਰੜਾ ਜਿਹੜਾ ਪੰਜਾਬ ਦੀ ਆਰਥਿਕਤਾ ਨੂੰ ਬਿਲਕੁਲ ਤਬਾਹ ਕਰ ਦੇਗਾ, ਜਿਹੜਾ ਬਿਲਕੁਲ ਖਤਮ ਕਰਦਾ ਹੈਗਾ ਸਾਡੇ ਢਾਂਚੇ ਨੂੰ ਔਰ ਪ੍ਰਾਈਵੇਟ ਮੰਡੀ ਦੇ ਵਿੱਚ ਕਿਸਾਨਾਂ ਨੂੰ ਇੱਕ ਲੁੱਟ ਦੇ ਸਾਧਨ ਵਜੋਂ ਬਦਲ ਕੇ ਰੱਖ ਦੇਵੇਗਾ। ਇਹਨੂੰ ਪਛਾੜਨ ਵਾਸਤੇ, ਆਖਰੀ ਹੱਲੇ ਨੂੰ ਪਛਾੜਨ ਵਾਸਤੇ ਕਿਸਾਨ ਆਗੂਆਂ ਨੂੰ ਸਿਰ ਜੋੜਨਾ ਪਵੇਗਾ। ਸਿਰ ਹੀ ਨਹੀਂ, ਹੱਥ 'ਚ ਹੱਥ ਪਾ ਕੇ ਏਕੇ ਦਾ ਵਿਖਾਵਾ ਜਿਹੜਾ ਉਹ ਕਰਨਾ ਪਊਗਾ, ਨਹੀਂ ਤੇ ਕਹਾਣੀ ਜਿਹੜੀ ਆ ਉਹ ਫਿੱਟ ਨਹੀਂ ਬੈਠਣੀ ਸਾਹਿਬ, ਫਿੱਟ ਨਹੀਂ ਬੈਠਣੀ। ਸੋ ਇਸ ਕਰਕੇ ਇਹ ਮੇਰਾ ਮੰਨਣਾ ਹੈ ਜੀ ਕਿ ਬਈ ਕਿਸਾਨ ਆਗੂਆਂ ਨੂੰ ਪਹਿਲਾਂ ਤੇ ਆਪ ਇਕਜੁੱਟ ਹੋਣਾ ਚਾਹੀਦਾ ਤੇ ਫਿਰ ਉਸ ਤੋਂ ਬਾਅਦ ਆਪੋਜੀਸ਼ਨ ਨੂੰ ਇਕਜੁੱਟ ਕਰਨਾ ਚਾਹੀਦਾ ਤੇ ਉਸ ਤੋਂ ਬਾਅਦ ਦੇਸ਼ ਭਰ ਦੇ ਵਿੱਚ ਇਸ ਨਵੇਂ ਖੇਤੀ ਖਰੜੇ ਦਾ ਵਿਰੋਧ ਜਿਹੜਾ ਉਹ ਹੋਣਾ ਚਾਹੀਦਾ। ਕੁਲਵੰਤ ਸਿੰਘ ਹੇੜਾ ਕਹਿ ਰਿਹਾ ਕਿ ਖੁੱਡੀਆਂ ਸਾਹਿਬ ਦੀ ਵਰਚੁਅਲ ਮੀਟਿੰਗ ਸੀਗੀ ਅੱਜ ਕੇਂਦਰੀ ਖੇਤੀਬਾੜੀ ਮੰਤਰੀ ਨਾਲ। ਹਾਂਜੀ, ਉਹ ਉਹਨਾਂ ਨੇ ਪਹਿਲਾਂ ਹੀ ਕਲੀਅਰ ਕਰ ਦਿੱਤਾ ਇਸ ਮੀਟਿੰਗ ਦਾ ਏਜੰਡਾ ਕਿ ਅਸੀਂ ਬਿਲਕੁਲ ਪੁਰਜ਼ੋਰ ਵਿਰੋਧ ਕਰਾਂਗੇ ਇਹਨਾਂ ਦੀਆਂ ਨੀਤੀਆਂ ਦਾ। ਪੰਧੇਰ ਸਾਹਿਬ ਕਹਿੰਦੇ ਕਿ ਹੁਣ ਅੱਗੇ ਨਹੀਂ ਆ ਰਹੇ ਤੇ ਰੱਬ ਨਾ ਕਰੇ ਜੇ ਡੱਲੇਵਾਲ ਸਾਹਿਬ ਨੂੰ ਕੁਝ ਹੋ ਗਿਆ। ਦੇਖੋ, ਉਹ ਤਾਂ ਹੁਣ ਇਹਨਾਂ ਦੇ ਫੈਸਲੇ ਨੇ ਸਰ। ਸ਼ੁਕਰੀਆ ਜੀ ਸਰ ਜਰਨੈਲ ਸਿੰਘ ਜੀ, ਸ਼ੁਕਰੀਆ। ਡੱਲੇਵਾਲ ਦਾ ਫੋਰਮ ਮੀਟਿੰਗ 'ਚ ਨਹੀਂ ਆਉਂਦਾ, ਨਾ ਫੋਨ ਚੱਕਦਾ ਜੀ, ਏਕਾ ਕਿਵੇਂ ਹੋਊ? ਉਹੀ ਤੇ ਇੱਕੋ ਗੱਲ ਹੈ, ਡੱਲੇਵਾਲ ਦੇ ਮੁੰਡੇ ਦਾ ਵਿਵਾਹ ਜੋ ਸੱਦਾ ਦੇਣ। ਉਹ ਬਿਲਕੁਲ ਇਹੀ ਤਾਂ ਚੀਜ਼ਾਂ ਨੇ ਜੀ। ਆਹ ਪਟਿਆਲੇ ਮੀਟਿੰਗ ਦਾ ਜਿਵੇਂ ਤੁਸੀਂ ਹਵਾਲਾ ਦਿੱਤਾ ਕਿ ਇਹਨਾਂ ਦਾ ਕੋਈ ਨੁਮਾਇੰਦਾ ਨਹੀਂ ਪਹੁੰਚਿਆ। ਇਸ ਤੋਂ ਇਲਾਵਾ ਚੜੂਨੀ ਸਾਹਿਬ ਨੇ ਜਿਹੜਾ ਦੋਸ਼ ਲਾਇਆ ਕਿ ਜਦੋਂ ਅਸੀਂ ਉੱਥੇ ਗਏ ਆ ਖਨੌਰੀ ਤੇ ਸਾਡੇ ਨਾਲ ਇਹਨਾਂ ਨੇ ਵਿਹਾਰ ਹੀ ਠੀਕ ਨਹੀਂ ਕੀਤਾ ਸੀ, ਏਕਾ ਕੀ ਕਰੀਏ? ਤਾਂ ਫਿਰ ਕਿਤੇ ਨਾ ਕਿਤੇ ਨੁਕਸ ਤੇ ਦੋਵਾਂ ਪਾਸਿਆਂ ਤੋਂ ਲੱਗਦੇ ਨੇ। ਜਿਵੇਂ ਰੁਲਦੂ ਸਿੰਘ ਮਾਨਸਾ ਨੇ ਵੀ ਕਾਫੀ ਤਲਖ ਸ਼ਬਦ ਇਸਤੇਮਾਲ ਕੀਤੇ ਸਨ। ਕਾਕਾ ਸਿੰਘ ਕੋਟੜਾ ਨੇ ਤੇ ਇੱਥੋਂ ਤੱਕ ਕਹਿ ਦਿੱਤਾ ਕਿ ਇਹ ਅਸਲ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਦਾ ਜ਼ਿਕਰ ਕਰਕੇ ਕਿ ਬਾਈ ਪ੍ਰਕਾਸ਼ ਸਿੰਘ ਬਾਦਲ ਨੂੰ ਇੱਕ ਵਾਰ ਅਕਾਲੀ ਲੀਡਰ ਮਿਲਣ ਆਏ ਕਿਉਂਕਿ ਉਹ ਬਿਮਾਰ ਸਨ ਤੇ ਉਹ ਜਦੋਂ ਪਤਾ ਲੈ ਕੇ ਚੱਲੇ ਤਾਂ ਉਸ ਤੋਂ ਬਾਅਦ ਬਾਦਲ ਸਾਹਿਬ ਨੇ ਕਿਹਾ ਕਿ ਪਤਾ ਪੁਤਾ ਲੈਣ ਨਹੀਂ ਆਏ, ਇਹ ਤੇ ਵੇਖਣ ਆਏ ਕਿ ਜਿਉਂਦਾ ਕਿ ਮਰ ਗਿਆ। ਹੁਣ ਇਹ ਪਤਾ ਨਹੀਂ ਹੈ ਸਭ ਕਿ ਗੱਲ ਵਾਕਿਆ ਹੋਈ ਹੈ ਅਸਲੀਅਤ ਦੇ ਵਿੱਚ ਕਿ ਨਹੀਂ ਹੋਈ, ਪਰ ਕਾਕਾ ਸਿੰਘ ਕੋਟੜਾ ਦਾ ਇਹ ਬਿਆਨ ਕਿ ਜੋ ਲੀਡਰ ਇਹਨਾਂ ਦੇ ਨਾਲ ਵਿਚਾਰਕ ਤੌਰ ਤੇ ਹਾਲ ਦੀ ਘੜੀ ਨਾਲ ਨਹੀਂ ਹਨ, ਮਤਲਬ ਕਿ ਐਕਸ਼ਨ ਦੇ ਵਿੱਚ, ਤਾਂ ਜੇ ਕੋਈ ਆਇਆ ਤੇ ਉਸ ਬਾਰੇ ਇਸ ਤਰ੍ਹਾਂ ਦੀ ਘਟੀਆ ਮਿਸਾਲ ਦੇ ਕੇ ਤਾਂ ਤੁਹਾਡਾ ਏਕਾ ਹੋਏਗਾ ਕਿਸ ਤਰ੍ਹਾਂ ਸਰ? ਠੀਕ ਹੈ ਨਾ? ਸੋ ਇਸ ਵਾਸਤੇ ਕਿਤੇ ਨਾ ਕਿਤੇ ਦੋਵਾਂ ਪਾਸਿਆਂ ਤੋਂ ਸਾਨੂੰ ਇਹ ਚੀਜ਼ ਤੇ ਨਜ਼ਰ ਆਉਂਦੀ ਆ ਕਿ ਏਕੇ ਦੀ ਘਾਟ ਹੈ ਤੇ ਦੋਵਾਂ ਪਾਸਿਆਂ ਹੀ ਕਿਤੇ ਨਾ ਕਿਤੇ ਥੋੜੇ ਨੁਕਸ ਹੈਗੇ ਆ। ਪਰ ਮੈਂ ਜਿਵੇਂ ਕਿਹਾ ਕਿ ਜਦੋਂ ਤੁਸੀਂ ਇੱਕ ਨਹੀਂ ਹੈਗੇ ਤਾਂ ਦੇਸ਼ ਦੀ ਆਪੋਜੀਸ਼ਨ ਨੂੰ ਇੱਕ ਕਰਨਾ ਜਿਹੜਾ ਬਹੁਤ ਜ਼ਰੂਰੀ ਹੈ ਇਸ ਮੁੱਦੇ ਤੇ, ਤਾਂ ਫਿਰ ਕਿਵੇਂ ਕੀਤਾ ਜਾ ਸਕਦਾ ਜੀ?
ਤਸਵੀਰ ਸਿੰਘ ਕਹਿ ਰਿਹਾ ਜੀ, ਕਿਸਾਨ ਆਗੂਆਂ ਦੀ ਹਉਮੈ ਲੈ ਬੈਠੂਗੀ। ਨਹੀਂ ਜੀ, ਅਸੀਂ ਇਹ ਚਾਹੁੰਦੇ ਨਹੀਂ ਹੈ ਕਿ ਬਾਈ ਇੰਨਾ ਕੁਛ ਦਾਅ ਤੇ ਲਾ ਕੇ, ਇੰਨਾ ਕੁਛ ਦਾਅ ਤੇ ਲਾ ਕੇ, ਮੈਂ ਸਾਰਿਆਂ ਦੀ ਗੱਲ ਕਰਨ ਡਿਆ ਜੀ, ਕਿਤੇ ਇੱਕ ਦੀ ਨਹੀਂ, ਤਸਵੀਰ ਸਿੰਘ ਫਰਮਾਉਂਦੇ ਨੇ। ਬਿਲਕੁਲ ਜੀ, ਮੈਂ ਵੀ ਇਹ ਚਾਹੁੰਦਾ ਕਿ ਲੜਾਈ ਜਿਹੜੀ ਆ ਉਹ ਕਿਸਾਨ ਦੇ ਹੱਕ ਦੇ ਵਿੱਚ ਸਦਨ ਤੱਕ ਲੜੀ ਜਾਣੀ ਚਾਹੀਦੀ ਆ, ਸੜਕ ਤੋਂ ਸਦਨ ਤੱਕ ਜਾਣੀ ਚਾਹੀਦੀ ਆ, ਪਰ ਬਿਲਕੁਲ ਇਹ ਚੀਜ਼ ਜਿਹੜੀ ਆ ਠੀਕ ਨਹੀਂ ਜਾਪਦੀ। ਪੰਧੇਰ ਇਕੱਲਾ ਰਹਿ ਕੇ ਖੁਸ਼ ਹੈ ਕਿਉਂਕਿ ਦਿੱਲੀ ਵੀ ਇਕੱਲਾ ਹੀ ਬੈਠਾ ਸੀਗਾ। ਮਿੰਟੂ ਜੀ, ਤੁਹਾਡੇ ਥੋੜੇ ਨੁਕਸ ਨਹੀਂ, ਇਹਨਾਂ 'ਚ ਬਹੁਤ ਨੁਕਸ ਹੈਗੇ ਆ। ਪਿੰਦਰ ਬਾਜਵਾ ਜੀ, ਆ ਬਿਲਕੁਲ ਬਾਜਵਾ ਸਾਹਿਬ, ਪਰ ਸਮੇਂ ਦਾ ਤਕਾਜ਼ਾ ਤੇ ਇਹੋ ਆ ਨਾ ਕਿ ਜੇ ਤੁਸੀਂ ਉਹ ਇੱਕ ਮੁੱਠ ਨਾ ਹੋਏ, ਇਕਜੁੱਟ ਨਾ ਹੋਏ, ਆਪੋਜੀਸ਼ਨ ਨੂੰ ਕਿਵੇਂ ਕਰੋਗੇ? ਔਰ ਆਪੋਜੀਸ਼ਨ ਨੂੰ ਜਦੋਂ ਜੇ ਤੁਸੀਂ ਆਪੋਜੀਸ਼ਨ ਨੂੰ ਇਕਜੁੱਟ ਕਰ ਲਿਆ, ਉਹਨਾਂ ਨੂੰ ਅੰਡਰ ਪ੍ਰੈਸ਼ਰ ਕਰ ਲਿਆ, ਤੁਹਾਨੂੰ ਫਿਕਰ ਹੀ ਕੋਈ ਨਹੀਂ, ਕਿਉਂਕਿ ਕੁਝ ਵੀ ਨਵਾਂ ਉਹ ਨਹੀਂ ਹੋਣ ਦੇਣਗੇ। ਠੀਕ ਹੈ ਨਾ ਜੀ? ਗੱਲ ਤਾਂ ਵੋਟ ਬੈਂਕ ਦੀ ਹੈ ਨਾ। ਤਾਂ ਪਰ ਜੇ ਤੁਸੀਂ ਆਪਸ ਦੇ ਵਿੱਚ ਹੀ ਲੜੀ ਜਾਓਗੇ, ਅੱਜ ਤੁਸੀਂ ਦੇਖ ਲਓ ਕਿ ਧੁੰਦਾਂ ਦੇ ਦਿਨਾਂ 'ਚ ਦੋਨਾਂ ਨੇ ਮਹਾ ਪੰਚਾਇਤਾਂ ਰੱਖੀਆਂ, ਜਾਨੀ ਨੁਕਸਾਨ ਵੀ ਹੋਇਆ ਤੇ ਦੋਵਾਂ ਪਾਸਿਆਂ ਤੇ ਹੁਣ ਇੱਕ ਲੜਾਈ ਆ ਕਿ ਬਈ ਇਕੱਠ ਕਿਹਦਾ ਵੱਡਾ ਹੋਊਗਾ। ਆਪਣੇ ਪੰਜਾਬੀਆਂ ਨੂੰ ਵੀ ਬੜਾ ਮਜ਼ਾ ਆਉਂਦਾ ਕੈਲਕੂਲੇਸ਼ਨ 'ਚ ਕਿ ਬਈ ਇਕੱਠ ਇਹਦਾ ਜ਼ਿਆਦਾ ਵੱਡਾ ਹੈ, ਇਹਦਾ ਜ਼ਿਆਦਾ ਛੋਟਾ ਹੈ। ਸੋ ਬਹੁਤ ਮੁਸ਼ਕਲ ਹੈ ਇਸ ਕਹਾਣੀ ਤੇ ਕਹਿ ਲਓ ਕਿ ਗਾਂਹ ਤੁਰਨਾ। ਕਮਲਦੀਪ ਜੀ ਕਹਿ ਰਹੇ ਆ ਕਿ ਟਿਕੈਤ ਅਮਿਤ ਸ਼ਾਹ ਦਾ ਚਮਚਾ। ਚਲੋ ਦੇਖੋ, ਹੁਣ ਆਪਾਂ ਕੋਈ ਆਪਣੇ ਚੋਂ SKM ਪੋਲੀਟੀਕਲ ਵਾਲਿਆਂ ਦਾ ਸਮਰਥਕ ਹੈ, ਕੋਈ ਨਾਨ ਪੋਲੀਟੀਕਲ ਵਾਲਿਆਂ ਦਾ ਸਮਰਥਕ ਹੈ, ਪਰ ਐਟ the and ਤਾਂ ਸਾਰੇ ਹੀ ਕਿਸਾਨ ਨੇ ਨਾ, ਸਾਰੇ ਹੀ ਕਿਸਾਨ। ਆਪਾਂ ਪੰਜਾਬ 'ਚ ਰਹਿੰਦਾ ਤਕਰੀਬਨ ਹਰੇਕ ਬੰਦਾ ਹੀ ਕਿਸਾਨ ਹੈ ਯਾਰ, ਜਾਂ ਕਿਸਾਨ ਦੀ ਨਾ ਉਹਦੇ ਨਾਲ ਆਰਥਿਕਤਾ ਜੁੜੀ ਵੀ ਹੈ।